ਸੱਤਰ ਪਝੱਤਰ ਸਾਲ ਪਹਿਲਾਂ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਜੋ Aam Admiparty ਨੇ ਗਰਾਊਂਡ ਦੇ ਵਿੱਚ ਕੰਮ ਕੀਤਾ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ, ਜੋ ਕਿ ਸੱਤਰ ਸਾਲ ਹੋ ਗਏ ਕਿਸੇ ਸਰਕਾਰ ਨੇ ਇਹ ਮੁਹਿੰਮ ਨਹੀਂ ਚਲਾਈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S N D live. ਅੱਜ ਆਪਾਂ ਗੱਲ ਕਰਦੇ ਹਾਂ ਭੁਪਿੰਦਰ ਸਿੰਘ ਕੋਠੀ ਜੀ, ਜਿਨ੍ਹਾਂ ਨੂੰ Aam Admiparty ਵੱਲੋਂ ਹਲਕਾ ਸੰਗਠਨ ਚਾਰਜ Chabbewal ਲਗਾਇਆ ਗਿਆ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ।
ਸਭ ਤੋਂ ਪਹਿਲਾਂ ਧੰਨਵਾਦ ਪੰਜਾਬ ਪੰਜਾਬ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਸੀਐਮ ਭਗਵੰਤ ਮਾਨ ਜੀ, ਡਾਕਟਰ ਰਾਜਕੁਮਾਰ ਜੀ ਐਮਪੀ, ਡਾਕਟਰ ਸ਼ਾਂਤ ਕੁਮਾਰ ਜੀ ਤੇ ਜ਼ਿਲ੍ਹਾ ਪ੍ਰਧਾਨ ਪਾਵਲਾ ਜੀ ਤੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਕੌਰ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਜੋ ਕਿ ਮੈਂ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਬੂਥ ਕਮੇਟੀ ਤੇ ਕੰਮ ਕੀਤਾ, ਫਿਰ ਬਲਾਕ ਪ੍ਰਧਾਨ ਤੇ ਕੰਮ ਕੀਤਾ, ਡੋਰ ਟੂ ਡੋਰ ਜਾ ਕੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਕੰਮ ਕੀਤਾ ਤੇ ਤਿੰਨ ਇਲੈਕਸ਼ਨ ਲੜੇ, ਤਿੰਨਾਂ ਇਲੈਕਸ਼ਨਾਂ ਦੇ ਵਿੱਚੋਂ ਦੋ ਇਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿਹਨੀ ਨਿਮਾਣੇ ਨੂੰ ਮਾਣ ਬਖਸ਼ਿਆ।
ਤੁਹਾਡੇ ਤੇ ਪਾਰਟੀ ਨੇ ਬਹੁਤ ਵੱਡਾ ਦੂਸਰਾ ਤੁਹਾਨੂੰ ਮਾਣ ਦਿੱਤਾ ਆ ਹਲਕਾ ਸੰਗਠਨ ਚਾਰਜ ਦਾ, ਤੁਸੀਂ ਸਭ ਤੋਂ ਪਹਿਲਾਂ ਕਿਹੜੇ ਕੰਮਾਂ ਨੂੰ ਤਰਜੀਹ ਦਿਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਨੌਜਵਾਨੀ ਦੇ ਉੱਪਰ ਤਰਜੀਹ ਦਊਂਗਾ, ਜੋ ਕਿ ਸਾਡੀ ਨੌਜਵਾਨੀ ਆ ਨਸ਼ਿਆਂ ਵੱਲ ਨੂੰ ਜਾ ਚੁੱਕੀ ਆ, ਜੋ ਕਿ ਇਹ ਸਰਕਾਰ ਦਾ ਉਪਰਾਲਾ ਬਹੁਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ, ਜੋ ਕਿ ਸੱਤਰ ਸਾਲ ਹੋ ਗਏ ਕਿਸੇ ਸਰਕਾਰ ਨੇ ਇਹ ਮੁਹਿੰਮ ਨਹੀਂ ਚਲਾਈ, ਜੋ ਕਿ ਸਾਡੀ ਸਰਕਾਰ ਵਾ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾ ਰਹੀ ਆ। ਜੋ ਐਕਸ਼ਨ ਵਾ ਆਪ ਜੀ ਦੇ ਸਾਹਮਣੇ ਆ, ਜੋ ਲੋਕਾਂ ਦੇ ਘਰ ਢਾਏ ਜਾ ਰਹੇ ਹਨ, ਜੋ ਨਸ਼ਾ ਵੇਚਦੇ ਤਸ ਤਸਕਰ ਵਾ ਉਹ ਸਾਰੇ ਭੱਜੇ ਹੋਏ ਹਨ। ਸੋ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢ ਕੇ ਗਰਾਊਂਡ ਦੇ ਵਿੱਚ ਲੈ ਕੇ ਆਇਆ ਜਾਵੇਗਾ, ਜਿੰਮਾਂ ਦੇ ਵਿੱਚ ਲੈ ਕੇ ਆਇਆ ਜਾਵੇਗਾ, ਨੌਜਵਾਨਾਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇਗੀ ਤੇ ਜੋ ਕਿ ਆਪਣਾ ਭਵਿੱਖ, ਪੰਜਾਬ ਦਾ ਭਵਿੱਖ ਵਾ ਵਧੀਆ ਹੋ ਸਕੇ। ਸੋ ਸਭ ਤੋਂ ਜ਼ਿਆਦਾ ਕੰਮ ਮੈਂ ਨੌਜਵਾਨੀ ਲਈ ਕਰੂੰਗਾ ਕਿ ਜੋ ਨੌਜਵਾਨੀ ਸਾਡਾ ਖਿਲਿਆ ਫੁੱਲ ਵਾ ਵਧੀਆ ਫੁੱਲ ਖਿਲੇ ਔਰ ਪੰਜਾਬ ਸਾਡਾ ਤਰੱਕੀ ਕਰੇ।
ਸੰਗਠਨ ਦੀ ਮਜ਼ਬੂਤੀ ਲਈ ਕਿਹੜੀ ਰਣਨੀਤੀ ਲੈ ਕੇ ਤੁਸੀਂ ਚੱਲ ਰਹੇ ਆ ਵੀ ਜਿਹਦੇ ਨਾਲ ਪਾਰਟੀ ਨੂੰ ਲਾਭ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਮੈਂ ਜੋ ਸਾਡੇ ਪਿੰਡਾਂ ਦੀਆਂ ਬੂਥ ਕਮੇਟੀਆਂ ਆ, ਜੋ ਮੇਰੀ ਟੀਮ ਆ, ਚੱਬੇ ਹਲਕੇ Chabbewal ਹਲਕੇ ਹਲਕੇ ਦੀ ਜੋ ਟੀਮ ਆ, ਸਾਰੇ ਬੂਥ ਕਮੇਟੀਆਂ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ। ਕੱਲੇ ਕੱਲੇ ਪਿੰਡ ਜਾ ਕੇ ਵਧੀਆ ਕਮੇਟੀ ਬਣਾਈ ਜਾਵੇਗੀ। ਜੋ ਸਾਡੀਆਂ ਬੀਬੀਆਂ ਮਹਿਲਾਵਾਂ ਆ ਉਹਨਾਂ ਨੂੰ ਵੱਧ ਤੋਂ ਵੱਧ ਇਸ ਪਾਰਟੀ ਵਿੱਚ ਸ਼ਾਮਲ ਕੀਤਾ ਜਾਵੇਗਾ ਤੇ ਉਹਨਾਂ ਨੂੰ ਅਹੁਦੇ ਬਖਸ਼ੇ ਜਾਣਗੇ ਤੇ ਆਪਣੇ ਜੋ ਪਾਰਟੀ ਆ ਉਹਦਾ ਸੰਗਠਨ ਜ਼ਿਆਦਾ ਵੱਧ ਤੋਂ ਵੱਧ ਮਜ਼ਬੂਤ ਕੀਤਾ ਜਾਵੇਗਾ।
ਜਦੋਂ ਸਰਕਾਰ ਹੁੰਦੀ ਆ ਤਾਂ ਉਹਦੇ ਕੁਛ ਵਿੱਚ ਪਬਲਿਕ ਦੇ ਵਿੱਚ ਵਿਰੋਧ ਵੀ ਹੁੰਦਾ ਆ, ਤੇ ਤੁਸੀਂ ਕਿਹੜੀਆਂ ਜਿਹੜੀਆਂ ਕੋਈ ਇਹੋ ਜਿਹੀਆਂ ਹੈਗੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਪਾਰਟੀ ਦਾ ਪ੍ਰਚਾਰ ਕਰੋਗੇ, ਜਦ ਕਿ ਕੁਛ ਪਬਲਿਕ ਦੇ ਵਿੱਚ ਸਰਕਾਰ ਦੇ ਵਿੱਚ ਵਿਰੋਧ ਵਿੱਚ ਵੀ ਹੈਗੀ ਆ, ਤੇ ਉਹ ਤੁਸੀਂ ਕਿਸ ਤਰ੍ਹਾਂ ਇਹਨੂੰ ਦੇਖਦੇ ਆ?
ਇਹ ਜੋ ਵਿਰੋਧ ਆ ਇਹ ਪਹਿਲਾਂ ਤੋਂ ਚੱਲਦਾ ਆਇਆ, ਜੋ ਕਿ ਚੰਗੇ ਕੰਮ ਹੁੰਦੇ ਆ ਉਹ ਦੇਖ ਕੇ ਉਹਦੇ ਵਿਰੋਧ ਜਿਹੜੇ ਉਹ ਬੈਗੀ ਧੜੇ ਉਹ ਕਰਦੇ ਹੁੰਦੇ ਆ। ਵੈਸੇ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਜੋ ਕਿ ਪੰਜਾਬ ਦੇ ਵਿੱਚ ਕੰਮ ਕੀਤੇ ਆ ਮੂੰਹੋਂ ਬੋਲਦੇ ਆ। ਜੋ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਜੋ ਕੰਮ ਕੀਤੇ ਆ, ਉਹ ਆਪ ਜੀ ਦੇ ਸਾਹਮਣੇ ਆ। ਜੋ ਕਿ ਸੜਕ ਸੁਰੱਖਿਆ ਫੋਰਸ ਹੋ ਗਈ, ਜੋ ਨਹਿਰੀ ਪਾਣੀ ਦਿੱਤਾ ਜ਼ਿਮੀਂਦਾਰਾਂ ਨੂੰ, ਨਹਿਰਾਂ 'ਚ ਜੋ ਮਾਲਵੇ ਦੇ ਵਿੱਚ ਨਹਿਰਾਂ ਚੱਲਦੀਆਂ ਸਨ ਉਹਦੇ ਵਿੱਚ ਸੂਏ ਕੱਢੇ ਆ, ਜੋ ਗਰੀਬ ਕਿਸਾਨ ਉਹਦੇ ਤੱਕ ਪਾਣੀ ਪਹੁੰਚਿਆ ਆ, ਤੇ ਬਿਜਲੀ ਦੇ ਬਿੱਲ ਜੋ ਮਾਫ ਕੀਤੇ ਆ, ਬਿਜਲੀ ਦੇ ਬਿੱਲ ਮਾਫ ਕੀਤੇ ਆ। ਜੋ ਪੰਜਾਬ ਦੇ ਵਿੱਚ ਕੰਮ ਕੀਤਾ ਆ, ਸੱਤਰ ਪਝੱਤਰ ਸਾਲ ਪਹਿਲਾਂ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ, ਜੋ Aam Admiparty ਨੇ ਗਰਾਊਂਡ ਦੇ ਵਿੱਚ ਕੰਮ ਕੀਤਾ, ਗਰਾਊਂਡ ਲੈਵਲ ਦੇ ਵਿੱਚ।
ਜਿੱਦਾਂ ਇਲੈਕਸ਼ਨ ਦੇ ਵਿੱਚ ਥੋੜਾ ਸਮਾਂ ਰਹਿ ਗਿਆ ਆ ਤੇ ਉਹਦੇ ਵਿੱਚ ਜਿਹੜੀ ਤੁਹਾਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਤੇ ਇਹਦੇ ਵਿੱਚ ਤੁਸੀਂ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਆ ਉਹਦੇ ਬਾਰੇ ਕਿੱਦਾਂ ਸਰਵਾਈਵ ਕਰੋਗੇ?
ਜੋ ਸਾਡੇ ਕੰਮ ਆ, ਜੋ ਸੋਸ਼ਲ ਮੀਡੀਆ ਬੋਲਦੇ ਸਾਡੇ ਜੋ ਕੰਮ ਰਹਿੰਦੇ ਆ, ਉਹ ਉਹ ਵੀ ਜ਼ਮੀਨੀ ਪੱਧਰ ਤੇ ਕੀਤੇ ਜਾਣਗੇ, ਜੋ ਕਿ ਕੀਤੇ ਵੀ ਗਏ ਆ, ਗਾਹਾਂ ਵੀ ਕੀਤੇ ਜਾਣਗੇ, ਜੋ ਕਿ ਆਉਣੇ ਵਾਲਾ ਭਵਿੱਖ ਸਾਡਾ ਦੋ ਹਜ਼ਾਰ ਸਤਾਈ ਦੇ ਵਿੱਚ ਵਧੀਆ ਹੋਵੇਗਾ। ਜੋ ਕਿ ਡਾਕਟਰ ਰਾਜ ਕੁਮਾਰ ਜੀ Chabbewal ਦੇ ਹਨ, ਜੋ ਕਿ ਚੌਵੀ ਘੰਟੇ ਐਕਟਿਵ ਰਹਿੰਦੇ ਹਨ, ਡਾਕਟਰ ਸ਼ਾਮ ਕੁਮਾਰ ਜੀ ਐਕਟਿਵ ਰਹਿੰਦੇ ਹਨ, ਜੋ ਕੰਮ ਕਰ ਰਹੇ ਗਰਾਊਂਡ ਲੈਵਲ ਦੇ ਉੱਪਰ ਕੰਮ ਕਰ ਰਹੇ ਆ, ਵਧੀਆ ਕੰਮ ਕੀਤੇ ਜਾਣਗੇ। ਜੋ ਕਿ ਸੜਕਾਂ ਦਾ ਕੰਮ ਕੀਤਾ ਗਿਆ ਆ, ਜੋ ਕਿ Chabbewal ਦੀਆਂ ਸੜਕਾਂ ਸੀ ਜੋ ਅੱਠ ਅੱਠ ਨੌ ਨੌ ਫੁੱਟ ਸੀ, ਬਾਰਾਂ ਬਾਰਾਂ ਫੁੱਟੀਆਂ ਕਰ ਦਿੱਤੀਆਂ ਗਈਆਂ। ਜੋ ਕੰਢੀ ਦੀ ਨਹਿਰ ਸੀ ਜੋ ਸਤਾਰਾਂ ਅਠਾਰਾਂ ਸਾਲ ਤੋਂ ਬੰਦ ਪਈ ਸੀ, ਉਹਦੇ ਵਿੱਚ ਪਾਣੀ ਆ ਗਿਆ। ਜੋ ਜ਼ਿਮੀਂਦਾਰ, ਗਰੀਬ ਜ਼ਿਮੀਂਦਾਰ ਸੀ ਜਿਹਦੇ ਕੋਲ ਟਿਊਬਵੈੱਲ ਨਹੀਂ ਸੀ, ਉਹਨੂੰ ਪਾਣੀ ਲੱਗਣ ਲੱਗ ਪਿਆ, ਉਹ ਰੋਟੀ ਖਾਣ ਲੱਗ ਪਿਆ। ਤੇ ਜੋ ਪਾਣੀ ਦੇ ਪੱਧਰ ਥੱਲੇ ਜਾ ਰਹੇ ਸੀ ਉਹ ਨਹਿਰ ਦੇ ਨਾਲ ਉੱਪਰ ਆ ਗਏ। ਸੋ ਇਹ ਬਹੁਤ ਬੜੀ ਪਦਵੀ ਆ। ਤੇ ਪੰਜਾਬ ਦੇ ਵਿੱਚ Chabbewal ਹਲਕੇ ਦੇ ਵਿੱਚ ਹੋਰ ਵੀ ਕੰਮ ਜੋ ਜ਼ਮੀਨੀ ਲੈਵਲ ਦੇ ਕੰਮ ਆ, ਉਹ ਅਸੀਂ ਕੀਤੇ ਜਾਣਗੇ, ਉਹ ਪਾਰਟੀ ਕਰੂਗੀ।
ਭੁਪਿੰਦਰ ਸਿੰਘ ਫਤਿਹਪੁਰ ਜੀ ਨੇ ਆ ਪਾਰਟੀ ਦੀਆਂ ਰਣਨੀਤੀਆਂ ਬਾਰੇ ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬਾਰੇ ਔਰ ਉਹਨਾਂ ਨੂੰ ਜੋ ਸੰਗਠਨ ਬਾਰੇ ਜ਼ਿੰਮੇਵਾਰੀ ਸੌਂਪੀ ਗਈ ਆ ਉਹਦੇ ਬਾਰੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।